ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ YouTube ਚੈਨਲ ਨੂੰ ਸੇਵ ਗਰੁੱਪ ਆਫ ਇੰਸਟੀਚਿਊਸ਼ਨ ਸਿਰਕਸ ਸਾਥ ਦੇ ਵਿੱਚ ਅੱਜ ਮੈਂ ਤੁਹਾਡੇ ਲਈ ਬਹੁਤ ਹੀ ਜੰਗਲ ਨੋਲੇਜ ਵਾਲੀ ਚੀਜ਼ ਲੈ ਕੇ ਆਈਆਂ ਹਾਂ ਹੁਣ ਆਪਾਂ ਹਰ ਰੋਜ਼ ਹੰਦ ਤੋਂ 7 ਮਿੰਟ ਦਾ ਕਨਸੈਪਟ ਲੈ ਕੇ ਆਇਆ ਕਰਾਂਗੇ ਜੋ ਕਿ ਤੁਹਾਡੀ ਇੰਗਲਿਸ਼ ਨੂੰ ਇੰਕਰੀਜ਼ ਕਰੇਗਾ ਤੇ ਇਹ ਇੱਕ ਇੱਕ ਕਨਸੈਪਟ ਹਰ ਰੋਜ਼ ਤੋਂ ਨੂੰ ਸੇਵ ਗਰੁੱਪ ਆਫ ਇੰਸਟੀਚਿਊਸ਼ਨ ਕਿ ਸ਼ਿੰਦੇ ਚੈਨਲ YouTube ਚੈਨਲ ਤੇ ਸਲੋਸ अर्ਲੀ ਮਾਰਨਿੰਗ 6:05 ਵਜੇ ਮਿਲ ਜਾਇਆ ਕਰੇਗਾ ਅ ਅੱਜ ਅਪਾ ਤੁਹਾਨੂੰ ਦੱਸਾਂਗੇ ਮਤਲਬ ਇੱਕ ਕਨਸੈਪਟ ਹਰ ਕੋਈ ਕਰ ਸਕਦਾ ਅਨੈਕਵੇਟ ਕਰ ਸਕੀ 5th ਕਲਾਸ ਦਾ ਵੀ 10th ਕਲਾਸ ਦਾ ਵੀ 11th ਦਾ ਵੀ ਕੋਈ ਗਵਰਨਮੈਂਟ ਜੌਬ ਵਾਲਾ ਵੀ ਕਰ ਸਕਦੀ ਆ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਆ ਮਤਲਬ ਬੋਰਡਸ ਦੇ ਵਿੱਚ ਡਿਫਰੈਂਸ ਅ ਫਸਟ ਤੋਂ ਅਸੀਂ ਸਟਾਰਟ ਕਰਦੇ ਆ ਕੌਰ ਐਂਡ ਅਬਵ

कर कहते हैं ऑन ओके फॉर एग्जांपल जि एक टेबल है ठीक है एक टेबल है एक बुक है ठीक है

ਇੱਥੇ ਆਪਾਂ ਜਿਹੜੀ ਚੀਜ਼ ਇੱਕ ਦੂਜੇ ਟੱਚ ਨਾ ਕਰੇ ਮਤਲਬ ਬਹੁਤ ਉੱਪਰ ਹੋਵੇ ਉੱਥੇ ਆਪਾਂ ਅਪਰਿਵਰਤੋਂ ਕਰਾਂਗੇ ਜਿੱਥੇ ਇੱਕ ਉੱਪਰਲੀ ਚੀਜ਼ ਹੇਠਲੀ ਚੀਜ਼ ਨੂੰ ਟੱਚ ਕਰੇ ਉੱਥੇ ਆਪਾਂ ਆਨ ਦੀ ਵਰਤੋਂ ਕਰਾਂਗੇ ਤਾਂ

ਕਿੱਕ ਬੁੱਕ ਹੋ ਗਿਆ ਪੈਨਸਿਲ ਹੋ ਗਿਆ ਇਹ ਸਭ ਇੱਕ ਸਸਤੀਆਂ ਚੀਜ਼ਾਂ ਠੀਕ ਹੈ ਇਨ੍ਹਾਂ ਚੀਜ਼ਾਂ 'ਤੇ ਆਪਾਂ ਬਾਰੇ ਦੀ ਵਰਤੋਂ ਕਰਾਂਗੇ ਠੀਕ ਹੈ ਹੁਣ 25 ਲਾਈਫ 골ਡ ਕਾਰ ਇਹ ਸਭ ਇੱਕ ਬਹੁਤ ਹੀ ਮਹਿੰਗੀਆਂ ਚੀਜ਼ਾਂ ਇਹਨਾਂ ਤੇ ਆਪਾਂ ਪਰਚੇਸ ਦੀ ਵਰਤੋਂ ਕਰਾਂਗੇ ਇਹ ਤੇ ਪਰਚੇਜ਼ ਦਾ ਮਤਲਬ ਬਾਈ ਮਤਲਬ ਸਸਤੀਆਂ ਜਿਵੇਂ ਬੁੱਕ ਪੈਨਸਿਲ ਇਹਨਾਂ ਇਹ ਚੀਜ਼ਾਂ ਆਪਾਂ ਆਮ ਬੰਦੇ ਬਾਈ ਕਰ ਸਕਦੇ ਆ ਇਹਨਾਂ ਦੀ ਜਗ੍ਹਾ ਤੇ ਆਪਾਂ ਬਾਏ ਕਰਦੋਂ ਕਰਾਂਗੇ ਪਰਚੇਜ਼ ਜਿਵੇਂ ਮਹਿੰਗੀ ਚੀਜ਼ ਜਿਵੇਂ 골ਡ ਕਾਰ ਇਹਨਾਂ ਦੀ ਜਗ੍ਹਾ ਤੇ ਆਪਾਂ ਪਰਚੇਜ਼ ਹੀ ਕਰਦੋਂ ਕਰਾਂਗੇ ਨੈਕਸਟ म एंड हाउस इन बना बच्चे बहुत ही जब कंफ्यूज होते हैं होम का मतलब होता अपना घर होम मतलब क्या होता घर हाउस का मतलब होता घर एग्जाम्पल इट इज माई हाउस ए, मेरा है। ए, मेरा अपना है, अपना फॉर एग्जाम्पल इट इज मेरे दोस्त का घर है ठीक है होम मतलब अपना घर हाउस का मतलब हंध घर

ਮਤਲਬ ਜਿਹੜਾ ਪੋਸਟ ਹੋ ਗਿਆ ਇਹ ਆਪਾਂ SIM ਲੈ ਕੇ ਉਹਦੇ 'ਚ ਆਪਾਂ ਰੀਚਾਰਜ ਕਰਾਇਆ ਫਿਰ ਆਪਾਂ ਇਹਦੀ ਵਰਤੋਂ ਕੀਤੀ ਤੇ ਪ੍ਰੀ ਵਾਲੇ 'ਚ ਆਪਣੇ ਕੋਲ SIM 'ਚ ਰੀਚਾਰਜ ਕੀਤਾ ਹੋਇਆ ਸੀ ਆਪਾਂ ਉਹਦੀ ਨਾਲ ਦੀ ਨਾਲ ਵਰਤੋਂ ਕਰਤੀ ਪਹਿਲਾਂ ਹੀ ਇਹਦੇ 'ਚ ਰੀਚਾਰਜ ਕੀਤਾ ਹੁੰਦਾ ਓਕੇ ਇਹ ਹੁੰਦਾ ਹੈ ਪੋਸਟ ਤੇ ਪ੍ਰੀ ਚ ਡਿਫਰੈਂਸ ਪੋਸਟ ਮਤਲਬ ਹੁੰਦਾ ਘਟਨਾ ਤੋਂ ਬਾਅਦ ਜਿਹੜੀ ਚੀਜ਼ ਆਪਾਂ ਨੂੰ ਖੁਦ ਕਰਨੀ ਪਵੇ ਪਹਿਲਾਂ ਤੋਂ ਨਾ ਕੀਤੀ ਹੋਵੇ ਪ੍ਰੀ ਹੁੰਦਾ ਘਟਨਾ ਤੋਂ ਬਾਅਦ ਜਿਹੜੀ ਚੀਜ਼ ਆਲਰੇਡੀ ਹੀ ਕੀਤੀ ਹੋਵੇ

बाद में बिफोर का मतलब होता है पहला आफ्टर का मतलब होता है बाद में बिफोर का मतलब होता है पहला मैं अपने दोस्त करे फॉर एग्जांपल मैं अपने दोस्त करे आफ्टर फाइव ओ क्लॉक आगे दोस्त करें पांच बजे तो बाद जावांगा बिफोर बिफोर फाइव ओ क्लॉक मैं अपने दोस्त करें पांच बजे तो पहला जावांगा ठीक है आपके मतलब बाद बीच